ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਿੰਟੂ ਭਾਜੀ ਕੋਲ ਆਪਾਂ ਆਏ ਹਾਂ ਅੱਜ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 4 ਸੂਈਆਂ ਤੇ ਇੱਕ ਗੱਭਣ ਆ ਜਿਹੜੀ। ਤੇ ਅਜਨਾਲੇ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਅੱਧਾ ਕਿਲੋਮੀਟਰ ਹੀ ਆ ਇੱਥੋਂ ਜਿਹੜਾ ਅਜਨਾਲਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਜੀ।
ਅੱਜ ਭਾਜੀ ਹੁਣੀ ਗਏ ਜੀ ਕਿਤੇ ਆਪ?
ਹਾਂਜੀ, ਗਏ ਜੋ ਮੱਝਾਂ ਦੀਆਂ ਸੀ, ਦੋ ਲੱਦਣ ਗਏ।
ਅੱਛਾ, ਮੱਝਾਂ ਲੈਣ ਗਏ ਆ।
ਹਾਂਜੀ।
ਠੀਕ ਹੈ, ਤੇ ਅੱਜ ਫਿਰ ਤੁਹਾਡੀ ਡਿਊਟੀ ਲੱਗ ਗਈ ਆ।
ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਜਸ਼ਨ ਜੀ।
ਹਾਂਜੀ।
ਪਿੰਡ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9988575751, ਦੂਜਾ ਨੰਬਰ 9814999325।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰ ਲੈਂਦੇ ਹਾਂ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਸੂਆ ਦੂਜਾ ਸੂਈ ਭਾਜੀ।
ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ 10 ਕੁ ਦਿਨ ਹੋ ਗਏ ਜੀ।
10 ਕੁ ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਕੋਲ 10 ਕੁ ਲੀਟਰ ਤਿਆਰ ਜੀ, 9 ਕਿਲੋ ਦੀ ਗਰੰਟੀ ਜੀ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ। ਦੁੱਧ 2-3 ਕਿਲੋ ਤੇ ਵੱਧ ਜੂਗੀ, 12-13 ਕਿਲੋ ਕਰ ਜੂਗੀ ਜੇ ਚੰਗੀ ਸੇਵਾ ਕਰੇ।
ਲਿਆਓ ਫਿਰ ਤੋਰ ਦਈਏ ਨਾ ਆਪਾਂ। ਥੋੜਾ ਜਿਹਾ ਝੱਬੂ ਦਾ ਕਰਦੀ ਹੈ, ਲੈ ਜਾਓ ਜੀ। ਬਾਕੀ ਹੈਗੀਆਂ ਸਾਰੀਆਂ ਵੀਰ ਜੀ ਨਾਲ ਅੱਜ ਕ੍ਰੋਸ 'ਚ ਹੀ ਆ, ਚੰਗੀ ਫੈਟ ਵਾਲੀਆਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਚੰਗੇ ਗੈਪ ਤੇ ਥਣ ਲੱਗਾ ਜਿਹੜਾ। ਆਹ ਦੇਖ ਸਕਦੇ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਤਾਂ 35,000 ਜੋ।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂਜੀ। 32,000 ਦੀ ਦੇ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
ਹਾਂਜੀ।
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ ਹਨਾ।
ਹਾਂਜੀ, ਹੋਰ ਮਾਨ ਤਾਨ ਕਰ ਦਾਂਗੇ।
ਕੋਈ ਫੋਨ ਲਾਵੇ ਤੇ ਬਾਕੀ ਕੋਈ ਵੀਰ ਫੋਨ ਲਾਵੇ, ਭਾਈ ਉਹਨਾਂ ਨਾਲ ਗੱਲਬਾਤ ਕਰੇ ਤੇ ਆਪੇ ਜਿਹੜਾ ਮਾਣ ਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਸਾਹੀਵਾਲ ਚ ਆ ਜਿਹੜੀ, ਕ੍ਰੋਸ 'ਚ ਹੀ ਆ। ਤੇ ਇਹਨੂੰ ਵੀਰ ਜੀ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 10-15 ਦਿਨ ਹੋ ਗਏ ਜੀ।
10-15 ਦਿਨ ਹੋ ਗਏ ਸੂਈ ਨੂੰ। ਤੇ ਇਹਦੇ ਕੋਲ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ 9 ਲੀਟਰ ਜੀ।
ਅੱਛਾ, 9 ਲੀਟਰ ਤੇ।
ਹਾਂਜੀ, 8 ਕਿਲੋ ਕਰਕੇ ਆਪਾਂ ਦਾਂਗੇ।
ਅੱਛਾ, ਤੇ ਇਹ ਉਤਰਾ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਇਹ ਹੁਣ 2-3 ਕਿਲੋ ਤੇ ਹੋਰ ਵਧ ਹੀ ਜਾਊਗੀ, 10 ਕਿਲੋ ਚਵਾਈ ਜਾਊਗੀ।
ਠੀਕ, 10 ਕੁ ਦੇ ਲਾਗੇ ਜਿਹੜਾ ਚਵਾਈ।
ਹਾਂਜੀ, ਪਹਿਲਣ ਵੱਛੀ ਹੈ।
ਅੱਛਾ, ਪਹਿਲਾ ਸੂਆ ਹੀ ਹੈ।
ਮੂੰਹ ਵੀ ਛੇ ਦੰਦ।
ਤੇ ਉਤਰਾ ਠੰਡੀ ਧੀਰੀ ਹੈ ਵੀ?
ਹਾਂਜੀ, ਠੰਡੀ ਹੈ ਪੂਰੀ ਐਨ।
ਠੀਕ ਹੈ, ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਹੈ ਜਿਹੜੀ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਤੋਰ ਦਈਏ ਵੀਰ ਜੀ ਫਿਰ ਇਹਨਾਂ ਵੀ ਇੱਕ ਦੇ। ਹੁਣ ਮੌਕੇ ਤੇ ਕੋਈ 8-9 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਹੈ ਤੇ 10 ਕੁ ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾ ਸਕਦੀ ਆ। ਬਾਕੀ ਤੇ 4 ਸੂਈਆਂ ਸਵਾਈਆਂ ਤੇ ਇੱਕੋ ਹੀ ਗੱਭਣ ਆ। ਜਿਹੜੀਆਂ ਸੂਈਆਂ ਵਾ, ਵੀਰ ਇੱਥੇ ਆਉਣ, ਆਪਣੀ ਮਰਜ਼ੀ ਨਾਲ ਚਵਾਈ ਕਰਕੇ, ਪਸੰਦ ਕਰਕੇ, ਤਸੱਲੀ ਕਰਕੇ ਫਿਰ ਖੜਨ ਆਪਣੀ ਜ਼ਿੰਮੇਵਾਰੀ ਤੇ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਇਹਦਾ 28,000 ਜੋ।
28,000 ਹੈ।
ਹਾਂਜੀ।
ਕਿੰਨੇ ਦੀ ਦੇ ਦੇਣੀ ਹੈ ਆਪਾਂ?
26,000 ਦੀ ਦੇ ਦਾਂਗੇ, 2000 ਮਾਨ ਕਰ ਦਾਂਗੇ।
ਅੱਛਾ, 26,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਚੰਗੇ ਕੱਦ ਕਾਠ ਵਾਲੀ ਵੈੜ ਆ ਜਿਹੜੀ ਇਹ ਵੀ। ਤੇ ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਇਹਨਾਂ ਵਿੱਚ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ 15-16 ਦਿਨ ਹੋ ਗਏ ਜੋ, ਬੋਦੀ ਵਾਲੀ ਵੱਛੀ ਤੇ ਇਹਨਾਂ ਸਾਂਭੀ ਨਹੀਂ।
ਠੀਕ ਹੈ, ਸਾਂਭ ਘੱਟ ਹੋਈ ਆ ਥੋੜੀ ਹੈ ਨਾ, ਜਿੱਡਾ ਕੱਦ ਕਾਠ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦਾ ਕੋਈ 8-9 ਲੀਟਰ ਹੈਗਾ ਜੀ।
ਅੱਛਾ, 8-9 ਲੀਟਰ ਹੈਗਾ ਇਹਦੇ ਕੋਲ ਵੀ।
ਹਾਂਜੀ।
ਤੇ ਤੋਰਦੀ ਹੈ ਫਿਰ ਇਹਨੂੰ ਵੀ। ਸਾਂਭੀ ਘੱਟ ਆ ਕਿਸੇ ਵੀਰ ਨੇ। ਲੈ ਵੀਰ ਜੀ। ਬਾਕੀ ਇਸ ਤਰ੍ਹਾਂ ਚਿਹਰੇ ਦੀ ਖੂਬਸੂਰਤੀ। ਤੇ ਥਣ ਥੁਣ ਓਕੇ ਵੀਰ ਜੀ ਸਾਰੇ?
ਹਾਂਜੀ ਹਾਂਜੀ, ਥਣ ਓਕੇ ਜੀ।
ਤੇ ਮੁੱਲ?
ਮੁੱਲ ਇਹਦਾ 30,000 ਜੋ।
ਅੱਛਾ, ਇਹ ਕਿੰਨੇ ਦੀ ਦੇਣੀ ਆਪਾਂ?
ਹਾਂਜੀ। ਇਹ ਵੀ 27,000 ਦੀ ਦੇ ਦਾਂਗੇ।
ਅੱਛਾ, 27,000 ਦੀ ਦੇ ਦੋਗੇ।
ਹਾਂਜੀ।
ਚਲੋ ਵਿੱਚੋਂ ਛੋਟ ਛਾਟ ਹੋਰ ਹੋ ਜਾਊਗੀ ਹਨਾ।
ਹਾਂਜੀ, ਕਰ ਦਾਂਗੇ ਮਾਨ ਕੋਈ ਵੀਰ ਫੋਨ ਲਾ।
ਤੇ ਹੁਣ ਇੱਕ ਆਹ ਜਰਸੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ ਵੀ ਬੋਦੀ ਵਾਲੀ ਵੈੜ ਆ, ਸੋਹਣੀ ਵੈੜ ਆ, ਛੋਟਾ ਛੋਟਾ ਕੰਨ ਹੈ। ਤੇ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ। ਇਹਨਾਂ ਵਿੱਚ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਜੋ ਵੀਰ ਜੀ।
ਠੀਕ ਹੈ, ਤਾਂਹੀਓ ਜੇ ਕੁਛ ਕੁਛ।
ਹਾਂਜੀ। ਬੋਲਾ 9-10 ਲੀਟਰ ਹੈਗਾ ਜੀ ਇਹਦੇ ਥੱਲੇ।
ਅੱਛਾ, ਕੁਛ ਕੁਛ ਭਲਾ ਵੀ ਜਿਹੜੀਆਂ ਹੈਗੀਆਂ ਵਾ।
ਭਲਾ ਪਈਆਂ ਇਹਦੇ, ਭਲਾ ਪਈਆਂ ਰੋਕ ਕੇ।
ਤੇ 9-10 ਲੀਟਰ ਜਿਹੜਾ ਹੈਗਾ ਵਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ ਇਹ ਚਵਾਈ ਜਾਊ 14-15 ਕਿੱਲੋ।
ਠੀਕ ਹੈ ਜੀ, ਲਿਆ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ।
ਕੱਲ੍ਹ ਦੀ ਸੂਈ ਦੱਸਦੇ, ਬੱਚੇ ਤੁਹਾਨੂੰ ਹੁਣੇ ਸਾਰੇ ਇਕੱਠੇ ਦਿਖਾ ਦਿੰਦੇ ਆ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ?
ਮੁੱਲ ਦੇ ਤਾਂ ਭਾਜੀ 35,000 ਜੋ, 32,000 ਦੀ ਦੇ ਦਾਂਗੇ।
ਅੱਛਾ, ਇਹ 32,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ, ਚਲੋ ਮਾਨਤਾਨ ਹੋ ਜਾਊਗਾ ਹਨਾ।
ਹੋਰ ਮਾਨਤਾਨ ਹੋ ਜੂ ਮੌਕੇ ਤੇ ਕੋਈ ਫੋਨ ਲਾਵੇ। ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਪੰਜਵੇਂ ਨੰਬਰ ਤੇ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ 15 ਦਿਨ ਖੜਦੀ ਵੱਛੀ ਅਜੇ।
ਅੱਛਾ,
ਦੂਜਾ ਸੂਆ ਸੂਣੀ, ਮੂੰਹੋਂ ਛੇ ਦੰਦ ਹੀ ਉਹ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ 14-15 ਕਿਲੋ ਚਵਾਈ ਜਾਊਗੀ।
ਲਿਆ ਫਿਰ ਤੋਰ ਦਈਏ ਇਹਨਾਂ ਨੂੰ। 14-15 ਦੇ ਲਾਗੇ ਬੰਨੇ ਜਿਹੜਾ ਇਹ ਵੀ ਕਹਿੰਦੇ ਚਵਾਈ ਜਾਊਗੀ। ਬਾਕੀ ਜੇ ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਆ, ਕੋਈ ਵੀਰ ਫੋਨ ਲਾਵੇ, ਭਾਜੀ ਉਹਨਾਂ ਨਾਲ ਗੱਲਬਾਤ ਕਰੇ ਸਿੱਧੀ, ਮਾਣ ਤਾਨ ਆਪੇ ਮੌਕੇ ਤੇ ਹੋ ਜਾਊਗਾ, ਸੌਦੇ ਆਪੇ ਹੋ ਜਾਣਗੇ ਮੌਕੇ ਤੇ। ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ ਫਿਰ?
ਮੁੱਲ ਇਹਦਾ ਭਾਈ 35,000 ਜੋ।
ਅੱਛਾ, ਇਹ ਵੀ 32,000 ਦੀ ਦੇ ਦੇਣੀ ਹੈ।
ਇਹ ਵੀ 32,000 ਦੀ ਦੇ ਦਾਂਗੇ। ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੈ?
ਜਿਹੜਾ ਵੀਰ ਆਵੇ, ਜਿਵੇਂ ਸੂਈਆਂ ਤਸੱਲੀ ਆਪਣੀ ਕਰਕੇ ਖੜੇ ਜੀ।
ਤਸੱਲੀ ਕਰਕੇ ਖੜੇ ਹਨਾ ਆਪਣੇ। ਠੀਕ ਹੈ ਵੀਰ ਜੀ। ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੈ, ਪਹਿਲਾਂ ਬੱਚੇ ਦੇ ਕਰੀਬ ਵਿਖਾ ਦਈਏ ਤੁਹਾਨੂੰ, ਬੱਚੇ ਵਿਖਾਉਣ ਵਾਲੇ ਰਹਿ ਗਏ। ਆਹ ਜਿਹੜੇ ਬੱਚੇ ਆ, ਪਹਿਲੇ ਨੰਬਰ ਵਾਲੀ ਦਾ ਕਿਹੜਾ ਜੀ ਵੀਰ ਜੀ?
ਪਹਿਲੇ ਨੰਬਰ ਵਾਲੀ ਆ ਵੱਛੀ ਆ।
ਕਿਹੜੀ ਜੀ?
ਆਹ ਜਿਹੜੀ ਬੈਠੀ।
ਆਹੋ।
ਆਹ ਕਾਲੀ।
ਹਾਂਜੀ।
ਹਾਂਜੀ।
ਠੀਕ ਹੈ। ਤੇ ਦੂਸਰੇ ਨੰਬਰ ਵਾਲੀ ਸਾਹੀਵਾਲ ਦਾ ਬੱਚਾ ਕਿਹੜਾ ਜੀ?
ਸਾਹੀਵਾਲ ਦਾ ਉਹ ਜੀ।
ਇਹ ਬੱਚਾ ਕਿ ਵੱਛੀ ਜੀ?
ਵੱਛਾ ਜੀ।
ਬੱਚਾ ਹੈ।
ਠੀਕ ਹੈ। ਤੇ ਆਹ ਤੀਸਰੇ ਵਾਲੀ ਦਾ ਜੀ?
ਹਾਂਜੀ।
ਇਹ ਵੀ ਬੱਚਾ ਹੈ।
ਉਹ ਵੀ ਬੱਚਾ। ਤੇ ਆਹ ਚੌਥੇ ਵਾਲੀ ਦਾ ਜੀ?
ਹਾਂਜੀ।
ਆਹ ਚਾਰੇ ਬੱਚੇ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਪਸੰਦ ਕਰਕੇ ਖੜੇ, ਪਸੰਦ ਆਉਂਦੀ ਹੈ ਤੇ ਲੈ ਜੇ, ਨਹੀਂ ਪਸੰਦ ਆਉਂਦੀ ਤੇ ਰਹਿਣ ਦੇ, ਆਪਣੀ ਮਰਜ਼ੀ ਕਰਿਆ ਕਰੋ, ਆਪਣੀ ਤਸੱਲੀ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।